ਵਾਧਰੇ ਜਨਾ ਦਾ ਬਹੁਤ ਕਿਰਪਾ ਰਹੀ ਹੈ ਵਾਈ ਗੁਰੂ ਜੀ ਤੇ ਜਨਾ ਦਾ ਮੈਂ ਤੇ ਲੋ ਧੰਨਵਾਦ ਕਰਦਾ ਹਾਂ ਤੇ ਮੈਂ ਧੰਨਵਾਦ ਕਰਦਾ ਸਾਡੇ ਆਮ ਆਦਮੀ ਪਾਰਟੀ ਦੀ ਤੇ ਸਾਰੀ ਸਮੁੱਚੀ ਟੀਮ ਹੈ ਸਾਡੇ ਪਾਰਟੀ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਤੇ ਮਾਨਯੋਗ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਸਿੰਘ ਮਾਨ ਜੀ ਸਾਡੇ ਪਾਰਟੀ ਜਨਰਲ ਸਕੱਤਰ ਡਾਕਟਰ ਸੰਦੀਪ ਪਾਟਕ ਜੀ ਸਾਡੇ ਪਾਰਟੀ ਦੇ ਨਵੇਂ ਚੁਮੇਂਦੇ ਜੋ ਪੰਜਾਬ ਪ੍ਰਧਾਨ ਨੇ ਸਾਡੇ ਅਮਨ अरोड़ा ਜੀ ਤੇ ਜੋ ਸਮੁੱਚੀ ਪਾਰਟੀ ਹੈ ਸਾਡੀ ਸਾਰੀ ਜੋ ਹੁਸ਼ਾਰਪੁਰ ਜ਼ਿਲ੍ਹੇ ਦੀ ਵੀ ਟੀਮ ਹੈ ਉਹਨਾਂ ਦਾ ਤੇ ਜਦੋਂ ਧੰਨਵਾਦ ਕਰਦਾ ਹਾਂ ਡਾਕਟਰ ਰਾਜ ਕੁਮਾਰ ਚੱਬੇਵਾਲ ਮੈਂਬਰ ਪਾਰਲੀਮੈਂਟ ਹੁਸ਼ਿਆਰਪੁਰ ਤੇ ਮੇਰੇ ਸਤਕਾਰਯੋਗ ਪਿਤਾ ਜੀ ਜਿਨ੍ਹਾਂ ਦਾ ਹਮੇਸ਼ਾ ਤੋਂ ਬਹੁਤ ਵੱਡਾ ਹੱਥ ਰਿਹਾ ਮੇਰੇ ਚਾਚਾ ਜੀ ਡਾਕਟਰ ਜਤਿੰਦਰ ਕੁਮਾਰ ਜੀ ਮੇਰੇ ਮਦਰ ਡਾਕਟਰ ਹਰਵੰਦ ਸਕੋਰ ਜੀ ਚਾਚੀ ਜੀ ਸੋਨੀਆ ਜੀ ਡਾਕਟਰ ਨਿਸ਼ਾਨਤ ਕੁਮਾਰ ਜੀ ਤੋਂ ਨਿਸ਼ਾਨਤ ਕੁਮਾਰ ਜੀ ਮੇਰੇ ਬ੍ਰਦਰ ਨੇ ਤੇ ਸਾਰੇ ਜੋ ਮੇਰੀ ਫੈਮਲੀ ਹੈ ਜਿਨ੍ਹਾਂ ਦਾ ਬਹੁਤ ਜ਼ਿਆਦਾ ਜੋ ਸਾਥ ਦਿੱਤਾ ਹੈ ਤੇ ਇਸੇ ਨਾਲ ਨਾਲ ਜੋ ਸਾਰੇ ਮੇਰੇ ਵੋਟਰ ਸਪੋਰਟਰ ਹੈ ਜਬ ਤੋਂ ਜ਼ਿਆਦਾ ਧੰਨਵਾਦ ਉਹਨਾਂ ਦਾ ਸਾਰਿਆਂ ਦਾ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਜੋ ਸਾਡੀ ਸਪੋਰਟ ਕੀਤੀ ਤੇ ਭਾਰੀ ਮਾਤਰਾ ਦੇ ਵਿੱਚ ਜੋ ਵੋਟ ਪਾਈ ਹੈ ਤੇ ਜੋ ਇਲੈਕਸ਼ਨ ਦੇ ਵਿੱਚ ਕਾਮਯਾਬੀ ਸਾਨੂੰ ਦਿਵਾਈ ਹੈ ਉਹਨਾਂ ਦਾ ਮੈਂ ਤੇ ਦਿਲੋਂ ਧੰਨਵਾਦ ਕਰਦਾ ਹਾਂ ਤੇ ਜੋ ਸਾਡੀ ਇਲੈਕਟ੍ਰੋਨਿਕ ਪ੍ਰਿੰਟ ਤੇ ਸੋਸ਼ਲ ਮੀਡੀਆ ਸਾਰਿਆਂ ਦਾ ਵੀ ਉਹਨਾਂ ਦਾ ਵੀ ਤੇ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਨਿਸ਼ਪਕਸ਼ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਸਾਰੀ ਕਵਰੇਜ ਕੀਤੀ ਹੈ ਬਹੁਤ ਮਿਹਨਤ ਕੀਤੀ ਤੁਸੀਂ ਸਾਰਿਆਂ ਨੇ ਵੀ ਜੇ ਜੋ ਸਾਡੀ ਪੁਲਿਸ ਤੇ ਜ਼ਿਲ੍ਹਾ ਪ੍ਰਸ਼ਾਸਨ ਹੈ ਉਹਨਾਂ ਸਾਰਿਆਂ ਦਾ ਵੀ ਮੈਂ ਤੇ ਇਹ ਦਿਲੋਂ ਧੰਨਵਾਦ ਕਰਦਾ ਹਾਂ ਜਿਨ੍ਹਾਂ ਨੇ ਜੋ ਹੈ ਨਿਸ਼ਪਕਸ਼ ਹੋ ਕੇ ਟਰਾਂਸਪੇਰੈਂਟ ਹੋ ਕੇ ਜੋ ਹੈ ਸਾਰੀ ਇਲੈਕਸ਼ਨ ਕੰਡਕਟ ਕਰਵਾਈ ਹੈ ਬਹੁਤ ਹੀ ਜੇ ਪੀਸਫੁਲ ਤਰੀਕੇ ਦੇ ਨਾਲ ਇਲੈਕਸ਼ਨ ਕੰਡਕਟ ਕਰਵਾਈ ਹੈ ਉਹਨਾਂ ਦਾ ਵੀ ਮੈਂ ਤੇ ਇਹ ਦਿਲੋਂ ਧੰਨਵਾਦ ਕਰਦਾ ਹਾਂ ਅਜੰਡਾ ਕੀ ਰਹੇਗਾ ਸਰ ਦੇਖੋ ਅਜੰਡਾ ਤਾਂ ਇਹੀ ਹੈ ਜਿਸ ਤਰ੍ਹਾਂ ਆਪਾਂ ਪਹਿਲਾਂ ਵੀ ਜੋ ਗੱਲਾਂ ਕੀਤੀਆਂ ਆ ਜਿਸ ਤਰ੍ਹਾਂ ਇੰਡਸਟਰੀ ਦਾ ਹੈ ਸਭ ਤੋਂ ਪਹਿਲਾਂ ਜੋ ਮੁੱਦਾ ਹੈ ਇੰਡਸਟਰੀ ਜ਼ਰੂਰ ਲੈ ਕੇ ਆਵਾਂਗੇ ਜਦੇ ਨਾਲ ਬਹੁਤ ਸਾਰਾ ਰੋਜ਼ਗਾਰ ਆਏਗਾ ਜੋ ਸਾਡੇ ਹਲਕੇ ਦੇ ਵਿੱਚ ਆਈਟੀਆ ਪੋਲੀਟੈਕਨ ਤੇ ਜੇ ਗੱਲ ਕੀਤੀ ਜਾਏ ਹਸਪਤਾਲ ਵੀ ਜ਼ਰੂਰ ਲੈ ਕੇ ਆਵਾਂਗੇ ਕੰਡੀ ਏਰੀਆ ਵਿੱਚ ਬਹੁਤ ਵਧੀਆ ਜਿੱਥੇ ਵੀ ਕੋਈ ਸੇਵਾ ਦੀ ਕਮੀ ਉਹਨੂੰ ਜ਼ਰੂਰ ਪੂਰਾ ਕੀਤਾ ਜਾਏਗਾ ਸਿਹਤ ਦੀਆਂ ਸੇਵਾਵਾਂ ਦੀ ਤੇ ਜੇ ਗੱਲ ਕੀਤੀ ਜਾਏ ਸਾਡੀ ਬਿਸਤਵਾੜ ਦੀ ਜੋ ਨਹਿਰ ਹੈ ਉਹਦੇ ਨਾਲ ਵੀ ਮੋਗੇ ਲਏ ਜਾਣਗੇ ਜਿਹਦੇ ਨਾਲ ਜੋ ਸਾਡੇ ਕਿਸਾਨ ਭਰਾਵਾਂ ਨੂੰ ਰਾਹਤ ਮਿਲੇਗੀ ਜਿਨ੍ਹਾਂ ਦੇ ਖੇਤਾਂ 'ਚ ਜੋ ਹੈ ਪਾਣੀ ਆਏਗਾ ਤੇ ਉਹਦੇ ਨਾਲ ਨਾਲ ਜੇ ਗੱਲ ਕੀਤੀ ਜਾਏ ਜੋ ਸਾਡੇ ਗੁਰੂ ਘਰਾਂ ਨੂੰ ਜਾਣ ਵਾਲੀਆਂ ਸਾਰੀਆਂ ਸੜਕਾਂ 18 ਫੁੱਟੀਆਂ ਕੀਤੀਆਂ ਜਾਣੀਆਂ ਤੇ ਇਸੇ ਤਰ੍ਹਾਂ ਹੀ ਬਹੁਤ ਸਾਰੇ ਕੰਮ ਕਰਨੇ ਕਿਉਂਕਿ ਹੁਣ ਜੋ ਹੈ ਕੰਮ ਬਹੁਤ ਵਧੀਆ ਲੀਡ ਦੇ ਨਾਲ ਜੰਵੇਵਾਲ ਹਲਕੇ ਦੇ ਵੋਟਰ ਸਪੋਰਟਰ ਨੇ ਜਿਤਾਇਆ ਤਾਂ ਕੰਮ ਵੀ ਉਸ ਤੋਂ ਵੱਧ ਚੜ ਕੇ ਦੁਗਣੀ ਤਿਗਣੀ ਸਪੀਡ ਦੇ ਨਾਲ ਕੀਤੇ ਜਾਣਗੇ। ਬਿਲਕੁਲ ਕੰਮ ਜਿਹੜਾ ਕਰੋਗੇ। ਬਿਲਕੁਲ ਕੰਮ। ਬਿਲਕੁਲ ਸਭ ਤੋਂ ਪਹਿਲਾਂ ਤਾਂ ਜੀ ਵਾਇਗੁਰ ਜੀ ਦਾ ਧੰਨਵਾਦ ਕਰਾਂਗਾ ਜੋ ਜਿਨ੍ਹਾਂ ਨੇ ਮੈਨੂੰ ਬਹੁਤ ਜ਼ਿਆਦਾ ਜੋ ਹੈ ਹਮੇਸ਼ਾ ਆਪਣਾ ਹੱਥ ਰੱਖਿਆ ਹੈ ਮੇਲ ਰੱਖੀ ਹੈ ਤੇ ਸਾਰਿਆਂ ਦਾ ਧੰਨਵਾਦ ਜ਼ਰੂਰ ਕਰੂੰਗਾ ਜਿਸ ਤਰ੍ਹਾਂ ਕੀਤਾ ਕਿ ਬਹੁਤ ਜ਼ਿਆਦਾ ਸਪੋਰਟ ਰਹੀ ਹੈ ਬਹੁਤ ਜ਼ਿਆਦਾ ਗਾਈਡੈਂਸ ਰਹੀ ਹੈ ਸਾਰਿਆਂ ਦੀ ਤੇ ਇਸੇ ਇਦਾਂ ਬਹੁਤ ਜ਼ਿਆਦਾ ਸਾਥ ਰਿਹਾ ਸਾਰਿਆਂ ਦਾ। ਜਿੱਦਾਂ ਸਹਿਰਾ ਕਿਹਨੂੰ ਮੰਨਦੇ ਹੋ ਤੁਸੀਂ? ਜਿੱਦਾਂ ਸ ਤਾਂ ਚਲੋ ਸਾਰਿਆਂ ਦਾ ਹੀ ਬਹੁਤ ਜ਼ਿਆਦਾ ਸਾਥ ਰਿਹਾ ਹੈ ਪੂਰਾ ਸਾਥ ਰਿਹਾ ਸਭ ਤੋਂ ਜ਼ਿਆਦਾ ਜੋ ਮੈਨੂੰ ਗਾਈਡੈਂਸ ਜਿਹਨੂੰ ਕਹਿੰਦੇ ਲਾਈਟ ਰਹੀ ਹੈ ਮੇਰੇ ਨਾਲ ਡਾਕਟਰ ਰਾਜ ਕੁਮਾਰ ਸੱਬੇਵਾਲ ਜੀ ਮੇਰੇ ਪਿਤਾ ਜੀ ਨੇ ਜਿਨ੍ਹਾਂ ਨੂੰ ਮੈਂ ਜਿੱਤ ਦਾ ਸਹਾਰਾ ਦਿੰਦਾ ਕਿਉਂਕਿ ਉਹਨਾਂ ਨੇ ਜੋ ਹਲਕੇ ਦੇ ਵਿੱਚ ਚਲੋ ਕਦਮ ਰੱਖੇ ਸੀਗੇ ਤੇ ਉਹਨਾਂ ਨੇ ਜੋ ਹੈ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਉਹਨਾਂ ਦਾ ਮੈਂ ਤੇ ਬਹੁਤ ਧੰਨਵਾਦ ਕਰਦਾ ਬਿਲਕੁਲ ਆਸ਼ੀਰਵਾਦ ਤੇਰੇ ਨੇ ਪਿਤਾ ਜੀ ਜੇ ਸਰਕੋਨੋ ਗੱਟਾ ਸਿਹਰਾ ਬੰਦੇ ਆ ਤੇ ਤੁਸੀਂ ਵੀ ਅੱਖਾਂ ਨਹੀਂ ਹੈਗੀਆਂ ਨਮ ਕਰਨੀਆਂ ਨੇ ਆਪਣੀਆਂ ਤੁਹਾਡਾ ਹੈਗਾ ਉਹ ਐਮਐਲਏ ਬਣ ਗਿਆ ਤੁਸੀਂ ਐਂਡ ਡਬਲ ਇੰਡੀਆਂ ਸਰਕਾਰ ਕੰਮ ਕਰੇਗਾ ਜੀ ਸਭ ਤੋਂ ਪਹਿਲਾਂ ਤੇ ਮੈਂ ਪਰਮਪਿਤਾ ਪਰਮਾਤਮਾ ਸੱਚੇ ਪਾਸ਼ਾ ਵਾਹਿਗੁਰੂ ਦਾ ਦਿਲ ਦੀਆਂ ਗਹਿਰਾਈਆਂ ਤੋਂ ਸ਼ੁਕਰਾਨਾ ਕਰਦਾ ਕਿ ਉਸ ਦੀ ਕਿਰਪਾ ਦੇ ਨਾਲ ਇੱਕ ਵਾਰ ਫਿਰ ਚੱਬੇਵਾਲ ਦੇ ਵਿੱਚ ਰਿਕਾਰਡ ਤੋੜ ਜਿੱਤ ਹੋਈ ਹੈ ਮੈਂ ਸਪੈਸ਼ਲੀ ਸਾਡੇ ਪਾਰਟੀ ਦੇ ਸੁਪਰੀਮੋ ਅਰਵਿੰਦ ਕੇਜਰੀਵਾਲ ਜੀ ਔਰ ਮੈਂ ਸਮਝਦਾ ਕਿ ਸਾਡੇ ਜਨਰਲ ਸਕੱਤਰ ਇਨਚਾਰਜ ਸੰਦੀਪ ਪਾਟਕ ਜੀ ਜਿਨ੍ਹਾਂ ਲਈ ਇਹ ਫੈਸਲਾ ਲੈਣਾ ਬਹੁਤ ਔਖਾ ਸੀ ਬਹੁਤ ਮੁਸ਼ਕਲ ਸੀ ਕਿ ਡਾਕਟਰ ਰਾਜ ਦੇ ਬੇਟੇ ਨੂੰ ਟਿਕਟ ਦਈਏ ਜਾਂ ਨਾ ਦਈਏ ਪ੍ਰਵਾਸ ਟਿਕਟ ਦਈਏ ਜਾਂ ਨਾ ਦਈਏ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਮਾਨਯੋਗ ਮੁੱਖ ਮੰਤਰੀ ਪੰਜਾਬ ਭਗਵੰਤ ਮਾਨ ਜੀ ਆਮਨ ਅਰੋੜਾ ਜੀ ਔਰ ਸਮੁੱਚੀ ਲੀਡਰਸ਼ਿਪ ਸਾਡੇ ਐਮਐਲਏ ਸਹਿਵਾਨ ਕੁਮਨ ਸਾਹਿਬ ਸਾਡੇ ਇਨਚਾਰਜ ਸਾਡੇ ਹਲਕੇ ਦੇ ਰਹੇ ਬਹਿ ਸਾਹਿਬ ਤੇ ਸਾਡੇ ਪ੍ਰਧਾਨ ਸਾਹਿਬ ਪਾਵਲਾ ਜੀ ਬੈਡਮ ਕਰਮਜੀਤ ਕੌਰ ਜੀ ਸਾਡੇ ਜਿੰਪਾ ਸਾਹਿਬ ਸਾਰੇ ਐਮਐਲਏ ਰਾਜਾ ਜੀ ਬਖਸ਼ੀ ਜੀ ਸਾਡੇ ਲੋਕ ਸਭਾ ਦੇ ਇੰਚਾਰਜ ਵੀ ਰਹੇ ਆ ਔਰ ਰੋੜੀ ਸਾਹਿਬ ਸੋ ਮੈਂ ਸਾਰਿਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਸਭ ਤੋਂ ਵੱਡੀ ਗੱਲ ਰਵਜੋਤ ਜੀ ਸਾਡੇ ਮੰਤਰੀ ਸਾਹਿਬ ਜਿਨ੍ਹਾਂ ਨੇ ਅਖੀਰਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਮਿਹਨਤ ਕੀਤੀ ਸੋ ਮੈਂ ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਤੇ ਮੈਂ ਸਮਝਦਾ ਕਿ ਇਹ ਜਿਹੜੀ ਜਿੱਤ ਹੈ ਇਹ ਵਿਰੋਧੀਆਂ ਨੂੰ ਇਹ ਬਹੁਤ ਕਰਾਰਾ ਜਵਾਬ ਹੈ ਜਿਹੜੇ ਆਪਣੇ ਆਪ ਨੂੰ ਸਮਝਦੇ ਸੀ ਕਿ ਅਸੀਂ ਬਹੁਤ ਘਾਗ ਪੋਲਿਟਿਸ਼ੀਅਨਸ ਆ ਖਾਸ ਤੌਰ ਤੇ ਕਾਂਗਰਸ ਦੀ ਲੀਡਰਸ਼ਿਪ ਜਿਨ੍ਹਾਂ ਨੂੰ ਹਫਤਾ ਫालतੂ ਵੀ ਮਿਲਿਆ ਪਰ ਉਹ ਫਿਰ ਵੀ ਕੱਖ ਨਹੀਂ ਬਿਗਾੜ ਸਕੇ ਔਰ ਜਦੋਂ ਕਮਾਂਡ ਖਾਸ ਤੌਰ ਤੇ ਵਿਰੋਧੀ ਧਿਰ ਦੇ ਵਿੱਚ ਡਾਕੂਆਂ ਦੇ ਹੱਥ ਚ ਹੋਏਗੀ ਤੇ ਉਹ ਪਾਰਟੀ ਜਿਹੜੀ ਕੁਝ ਨਹੀਂ ਕਰ ਸਕਦੀ ਡਾਕੂ ਸ਼ਾਮਸੁੰਦਰ ਅਰੋੜਾ ਜਿਹਦੀ ਰਹਿਨਵਾਈ ਹੇਠ ਇਹ ਇਲੈਕਸ਼ਨ ਲੜਿਆ ਗਿਆ ਉੱਥੇ ਪਾਰਟੀਆਂ ਦੇ ਹਾਲ ਹਮੇਸ਼ਾ ਇਹ ਹੋਣਗੇ ਸੋ ਚੰਨੀ ਜੀ ਵੀ ਫੇਲ ਹੋਏ ਔਰ ਜਿੰਨੀ ਲੀਡਰਸ਼ਿਪ ਆਈ ਉਹ ਸਾਰੀ ਚੱਬੇਵਾਲ ਦੇ ਵਿੱਚ ਕੇਂਦਰ ਸੀ ਔਰ ਸਮੁੱਚੀ ਕਾਂਗਰਸ ਨੂੰ ਅਸੀਂ ਇਸ ਇਲੈਕਸ਼ਨ ਦੇ ਵਿੱਚ ਜਿਹੜੀ ਆ ਉਹ ਅਸੀਂ ਪਲਟੀ ਦਿੱਤੀ ਆ ਉਹ ਹਰਾਇਆ ਭਾਵੇਂ ਜਿੱਤੋਗੇ ਅੱਜ ਜਦੋਂ ਟਿਕਟ ਮੇਰੀ ਸੀ ਕੋਈ ਮਨ 'ਚ ਸ਼ੰਕਾ ਸੀਗਾ ਵੀ ਕੋਈ ਉਲਟ ਫੇਰਨਾ ਹੋ ਜੇ ਆ ਦੇਖੋ ਜਦੋਂ ਇਲੈਕਸ਼ਨ ਤੇ ਇਲੈਕਸ਼ਨ ਹੀ ਹੁੰਦਾ ਖਾਸ ਤੌਰ ਤੇ ਜਦੋਂ ਇੱਕ ਹਫਤਾ ਵਧਿਆ ਤੇ ਜਿਹੜੇ ਵਿਰੋਧੀ ਸੀ ਉਹ ਬੜੇ ਅਪਬੀਟ ਸੀ ਉਹ ਬੜੇ ਖੁਸ਼ ਸੀ ਵੀ ਲੈ ਵੀ ਹੁਣ ਇੱਕ ਹਫਤਾ ਮਿਲ ਗਿਆ ਤੇ ਹੁਣ ਜਿਹੜੀ ਆਪਾਂ ਜਿੱਤ ਜਾਾਂਗੇ ਪਰ ਇਹ ਵੀ ਵਰਕਰ ਸਪੋਰਟਰ ਸਾਡੇ ਜਿੰਨੇ ਵੋਟਰਸ ਨੇ ਮੈਨੂੰ ਉਹਨਾਂ ਤੇ ਪੂਰਾ ਭਰੋਸਾ ਹੈ ਔਰ ਉਹਨਾਂ ਨੇ ਜੋ ਵਿਸ਼ਵਾਸ ਦਿਖਾਇਆ ਉਹ ਇਹਨਾਂ ਨੂੰ ਕਰਾਰਾ ਜਵਾਬ ਦਿੱਤੇ ਜਿਹੜੇ ਭ੍ਰਿਸ਼ਟਾਚਾਰ ਦੇ આરોਪ ਲਗਾਉਂਦੇ ਸੀ ਬਾਜਵਾ ਸਾਹਿਬ ਉਹਨਾਂ ਨੂੰ ਕਰਾਰਾ ਮੈਂ ਸਮਝਦਾ ਕਿ ਮੂੰਹ ਤੇ ਕਰਾਰਾ ਤਮਾਚਾ ਹੈ ਸੋ ਜਿੰਨੀ ਲੀਡਰਸ਼ਿਪ ਸਾਡੇ ਤੇ ਜਿਹੜੇ ਗਲਤ ਜਿਹੜੇ ਅਨਿਸ਼ਾਨ ਜਿਹੜੇ ਜੋ ਵੀ ਇਹਨਾਂ ਨੇ ਸਾਡੇ ਤੇ ਦੂਸ਼ਣਵਾਜੀ ਕੀਤੀ ਉਸ ਦਾ ਸਾਡੇ ਵੋਟਰ ਸਪੋਰਟਰਸ ਨੇ ਮੈਂ ਸਮਝਦਾ ਕਿ ਵੱਡਾ ਜਵਾਬ ਦਿੱਤਾ ਪਰਸੈਂਟੇਜ ਆਫ ਵੋਟਸ ਜਿਹੜੀ ਹੈ ਪੂਰੇ ਪੰਜਾਬ ਦੇ ਵਿੱਚ ਸਭ ਤੋਂ ਘੱਟ ਸੀ ਪਰ ਮਾਰਜਨ ਜਿਹੜਾ ਉਹ ਸਭ ਤੋਂ ਵੱਧ ਹੈ ਸੋ ਸਭ ਤੋਂ ਵੱਡੇ ਮਾਰਜਨ ਨੇ ਇਹ ਜਵਾਬ ਦਿੱਤਾ ਕਿ ਜਿਹੜੀ ਆਮ ਆਦਮੀ ਪਾਰਟੀ ਆ ਉਹ ਮਜ਼ਬੂਤ ਹੈ ਕੇਜਰੀਵਾ ਸਾਬ ਮਜਬੂਤ ਹੈ ਭਗਵੰਤ ਮਾਨ ਜੀ ਦੀਆਂ ਨੀਤੀਆਂ ਜਿਹੜੀਆਂ ਉਹ ਮਜਬੂਤ ਨੇ ਉਹਨਾਂ ਨੂੰ ਹਰਾਇਆ ਨਹੀਂ ਜਾ ਸਕਦਾ ਪਰ ਸੋਨ ਸਿੰਘ ਖੰਡਲ ਜੀ ਜਿਹੜੇ ਕੀ ਉਹ ਤੋਂ ਪਹਿਲਾਂ ਵੀ ਜਿੱਤੇ ਨੇ ਜਾਂ ਆਪ ਸਾਫ ਕਰ ਰਹੇ ਚੁੱਕੇ ਨੇ ਤੁਹਾਨੂੰ ਨਹੀਂ ਲੱਗਦਾ ਕਿਤੇ ਨਾ ਕਿਤੇ ਲੋਕਾਂ ਨੇ ਉਹ ਇਸ ਵਾਰ ਬਹੁਤ ਜ਼ਿਆਦਾ ਪਿੱਛੇ ਕਿਉਂ ਆ ਆ ਠੰਡਾ ਸਾਹਿਬ ਦਾ ਰਿਕਾਰਡ ਬਣਾਉਣ ਦੇ ਲੱਗੇ ਹੋਏ ਸੀ ਚਾਰ ਵਾਰ ਜਿੱਤੇ ਸੀ ਚਾਰ ਵਾਰ ਹਾਰ ਗਏ ਹੁਣ ਸੋ ਉਹਨਾਂ ਦਾ ਚੈਪਟਰ ਤੇ ক্লোਜ਼ ਚੱਕਾ ਜਮਾਨਤ ਜਬਤ ਹੋ ਚੁੱਕੀ ਹੈ ਔਰ ਕਾਂਗਰਸ ਨੇ ਵੀ ਜਿੰਨਾ ਕਿ ਜ਼ੋਰ ਲਾਇਆ ਉਮੀਦਵਾਰ ਬਦਲਿਆ ਪਰ ਮੈਂ ਸਮਝਦਾ ਕਿ ਉਮੀਦਵਾਰ ਬਦਲ ਕੇ ਵੀ ਐਡੀ ਸਾਰੀ ਲੀਡਰਸ਼ਿਪ ਜ ਉਹਨਾਂ ਵੱਲੋਂ ਜ਼ੋਰ ਲਗਾਉਣ ਦੇ باوجود ਵੀ ਸਾਬਕਾ ਮੁੱਖ ਮੰਤਰੀ ਪੰਜਾਬ ਜਿਹੜਾ ਆਪਣੇ ਆਪ ਨੂੰ ਕਹਿੰਦੇ ਵੀ ਅਸੀਂ ਦਲਤਾਂ ਦੇ ਮਸੀਹਾਂ ਉਹਨਾਂ ਨੂੰ ਦਲਤਾਂ ਨੇ ਮੂੰਹ ਨਹੀਂ ਲਾਇਆ ਸੋ ਮੈਂ ਸਮਝਦਾ ਕਿ ਬੁਰੀ ਤਰ੍ਹਾਂ ਸਾਰੇ ਲੀਡਰ ਜਿਹੜੇ ਆ ਉਹ ਇੱਥੇ ਚੱਬੇਵਾਲ ਦੇ ਵਿੱਚ ਫੇਲ ਹੋਏ ਸੋ ਜਿੱਥੇ ਵੀ ਚੰਨੀ ਜਗ੍ਹਾ ਹੈ ਉੱਥੇ ਕਾਂਗਰਸ ਆ ਰਹੀ ਹੈ ਬੀਜੇਪੀ ਕਾਂਗਰਸ ਦੀ ਹਾਰ ਦਾ ਕਾਰਨ ਕੀ ਮੰਨਦੇ ਹੋ ਕਾਂਗਰਸ ਦੀ ਹਾਰ ਦਾ ਕਾਰਨ ਸੁੰਦਰ ਸ਼ਾਮ अरोड़ा ਵਰਗੇ ਲੀਡਰ ਜਿਹੜੇ ਡਾਕੂ ਨੇ ਜਿਹੜੇ ਭ੍ਰਿਸ਼ਟਾਚਾਰ ਦੇ ਰੋਪਾਂ ਦੇ ਵਿੱਚ ਲਿਪਤ ਨੇ ਜਿਨ੍ਹਾਂ ਦੀ ਰਹਿਨਵਾਈ ਦੇ ਹੇਠ ਇਸ ਤਰ੍ਹਾਂ ਦੇ ਲੀਡਰ ਜਿਹੜੇ ਚੱਲਦੇ ਨੇ ਖਾਸ ਤੌਰ ਤੇ ਬਾਜਵਾ ਸਾ ਜਾ ਚੰਨੀ ਜੀ ਜਿਹੜੇ ਉਹਨਾਂ ਨੂੰ ਸਰਵੇ ਸਰਵਾ ਸਮਝੋ ਕਾਂਗਰਸ ਦੀ ਹਾਰ ਦਾ ਸਭ ਤੋਂ ਵੱਡਾ ਕਾਰਨ ਉਹ ਨੇ ਜੇ ਤੂੰ ਬੇਟਾ ਜਾਦਾ ਵੱਡੇ ਮਾਰਜਨ ਨਾਲ ਜਿੱਤੇ ਤੇ ਫਾਦਰ ਤਾਂ ਕੀ ਹੈ ਤੁਸੀਂ ਮੈਨੂੰ ਦੇਖਿਆ ਸੀ ਕਿ ਮੈਂ ਭਾਵੇਂ ਤੁਹਾਡੇ ਮਾਰਜਨ ਦਾ ਮੈਂ ਭਾਵੇਂ ਜੀ ਦੇਖੋ ਇਸ ਵਾਰ ਜਿਹੜਾ ਮਾਰਜਨ ਹੈ ਇਹ ਜਿਹੜਾ ਮੇਰੇ ਖਿਆਲ 61% ਵੋਟ ਜਿਹੜੀ ਹੈ ਪਹਿਲੀ ਵਾਰ ਪਈ ਹੈ ਮੈਨੂੰ ਇਸ ਤੋਂ ਪਹਿਲਾਂ 2017 ਦੇ ਵਿੱਚ 49.9% ਪਈ ਸੀ ਔਰ ਇਸ ਵਾਰ 61% ਵੋਟ ਪਈ ਹੈ ਤੇ ਮੈਂ ਆਪਣਾ ਖਾਸ ਤੌਰ ਤੇ ਆਪਣੇ ਛੋਟੇ ਬ੍ਰਦਰ ਦਾ ਜਤਿੰਦਰ ਜੀ ਦਾ ਤੇ ਆਪਣੀ ਸਮੁੱਚੀ ਟੀਮ ਜਿੰਨੀ ਵੀ ਡਾਕਟਰ ਸ਼ਿਵ ਨੇ ਡਾਕਟਰ ਪਾਲ ਨੇ ਰੋਮੀ ਜੀ ਨੇ ਅਨਿਲ ਜੀ ਨੇ ਮੇਰੀ ਸਮੁੱਚੀ ਸਾਰੇ ਜਿੰਨੇ ਵੀ ਲੀਡਰ ਮੇਰੇ ਨਾਲ ਹੋਰ ਟੀਮ ਹੈ ਜਿਹੜੀ ਮੈਡਮ ਮਨਦੀਪ ਕੌਰ ਨੇ ਸੋ ਮੈਂ ਉਹਨਾਂ ਦਾ ਧੰਨਵਾਦ ਕਰਦਾ ਹਾਂ ਔਰ ਇਸ਼ਾਂਖ ਨੂੰ ਇੱਕ ਜਰੂਰ ਮੈਂ ਤੁਹਾਡੇ ਰਾਹੀਂ ਇੱਕ ਕਡਵਾਈਸ ਦੇਣੀ ਚਾਹੁੰਦਾ ਪਈ ਡਾਕਟਰ ਰਾਜਕੁਮਾਰ ਚੱਬੇਵਾਲ ਦੇ ਨਾਂ ਤੇ ਇਲੈਕਸ਼ਨ ਹਰ ਵਾਰ ਜਿੱਤਿਆ ਨਹੀਂ ਜਾ ਸਕਦਾ ਡਾਕਟਰ ਇਸ਼ਾਂਖ ਨੂੰ ਆਪਣੇ ਆਪ ਨੂੰ ਪ੍ਰੂਫ ਕਰਨਾ ਪਏਗਾ